ਲੈ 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 ਆ ਤੇਰੀ ਤੀਵੀਂ ਦੇ ਆਈ ਲੈ।
ਬੂ ਮੈਂ ਮਰ ਜਵਾਂ। ਹਾਏ,
ਲੈ ਲੈ ਖਾ ਲਾ ਓਏ, ਲੈ ਲੈ ਹੁਣ ਦੱਸ।
ਮੂੰਹ ਚ ਆਂਡੇ ਪਾ, ਦਾਰੂ ਪੀ, ਜਿਹਦੀ ਰੂਹ ਪਵਿੱਤਰ ਵਾ ਨਾ, ਕੁਛ ਨਹੀਂ ਹੋਣਾ ਇਹਨੂੰ। ਹਾਂ, ਅੱਜ ਤੂੰ ਧਰਮਰਾਜ ਦੇ ਟੱਲ ਨੂੰ ਹੱਥ ਖੜਕਾ ਲਿਆ, ਹੱਥ ਪਾ ਲਿਆ। ਮਾਰਚ ਮਹੀਨਾ ਕਿੱਦਾਂ ਸਾਹ ਚੜਿਆ ਹੈ, ਗਰਮੀਓਂ ਗਰਮੀ। ਜਪਨਾਮ ਡੇਰੇ ਦੇ ਕੁੱਕਰੋ, ਜਪਨਾਮ। ਕੁੜੇ ਜੱਸੀ।
ਹਾਂ।
ਹਾਂ।
ਆ ਜਾ ਚਾਚੀ।
ਤੂੰ ਤਾਂ ਪਸ਼ੂ ਵੇਚਤੇ ਸੀ, ਤੂੰ ਕਿਸਨ ਨਹੀਂ ਕਰਨ ਲੱਗੀ ਹੋਈ ਹੈ?
ਮੈਂ ਤਾਂ ਮਾਸੀ ਆਹ ਮੇਰੇ ਜੇਠ ਵਾਲੇ ਰੱਖ ਲਏ ਦੀ ਤਿੰਨ ਮੱਝਾਂ। ਨਾਲੇ ਤੂੰ ਕਿਵੇਂ ਬੌਂਦਲੀ ਜੀ ਫਿਰਦੀ ਆ, ਕੀ ਹੋ ਗਿਆ?
ਨਹੀਂ ਭੈਣੇ, ਮੈਂ ਤਾਂ ਤੜਕੇ ਅੱਠ ਵਜੇ ਦੀ ਨਿਕਲੀ ਹੋਈ ਆ, ਗਿਆਰਾਂ ਵੱਜ ਗਏ। ਉਹ ਜੜੇ ਘਰੋਂ ਤਾਂ ਰੋਟੀ ਦੀ ਬੁਰਕੀ ਪਕਾ ਕੇ ਖਾਵਾਂ, ਮੇਰਾ ਕੋਈ ਹੀਲਾ ਵਸੀਲਾ ਕਰ।
ਕੀ ਗੱਲ, ਫਿਰ ਲੜ ਪਿਆ?
ਨਹੀਂ ਲੜਿਆ ਕਾਹਨੂੰ, ਉਹ ਤਾਂ ਲੜਦਾ ਹੀ ਚੰਗਾ ਆ।
ਹਾਂ, ਫਿਰ ਹੋਰ ਕੀ ਗੱਲ ਹੋ ਗਈ? ਤੂੰ ਐ ਕੱਪੜਿਆਂ ਤੋਂ ਬਾਹਰ ਹੋਈ ਫਿਰਦੀ ਆ।
ਤੂੰ ਮੈਨੂੰ ਤੂੰ ਮੈਨੂੰ ਇਹ ਦੱਸ ਵੀ ਜਿਹੜਾ ਤੇਰੇ ਚਾਚੇ ਦਾ ਨਹਿਰ 'ਚ ਆਪਾਂ ਕੱਛਾ ਤਾਰ ਕੇ ਆਏ ਸੀ,
ਹਾਂ,
ਉਹ ਕਿੱਥੇ ਕੁ ਵਗ ਗਿਆ ਹੋਣਾ?
ਉਹ ਤਾਂ ਭਾਈ ਖਨੌਰੀ ਟੱਪ ਗਿਆ ਹੋ, ਖਨੌਰੀ ਝਾਲ ਆਉਂਦਾ ਜਾਂ ਉਹ ਚ ਫਸ ਗਿਆ ਹੋਊ। ਪਰ ਚਾਚੀ ਗੱਲ ਕੀ ਹੋ ਗਈ?
ਆਪਾਂ ਉਹ ਚੱਕ ਕੇ ਲਿਆ ਸਕਦੀਆਂ।
ਲੈ ਤੇਰਾ ਦਿਮਾਗ ਠੀਕ ਆ ਚਾਚੀ? ਰਸਤੇ 'ਚ ਵੀਹ ਸੂਏ ਆਉਂਦੇ ਨੇ, ਵੀਹ ਨਹਿਰਾਂ ਵੜਦੇ ਨੇ, ਖੇਤ ਆਉਂਦੇ ਨੇ, ਖਬਰ ਕਿੱਧਰ ਨੂੰ ਗਿਆ ਉਹ, ਕਿੱਥੋਂ ਭਾਲਾਂਗੇ ਉਹਨੂੰ? ਗੱਲ ਕੀ ਹੋ ਗਈ? ਗੱਲ ਤਾਂ ਦੱਸ ਦੇ ਪੂਰੀ।
ਨਹੀਂ, ਉਹ ਤਾਂ ਮੈਨੂੰ ਨੌਂ ਮਹੀਨੇ ਮੰਜੇ ਤੇ ਪਾਉਣ ਨੂੰ ਫਿਰਦਾ।
ਐਡਾ ਕਰੜਾ ਟੂਣਾ ਹੋ ਗਿਆ?
ਹੋਰ ਤੂੰ ਤਾਂ ਮੈਨੂੰ ਭੈਣੇ ਕੋਈ ਉਪਾਅ ਪੂ ਦੱਸ, ਮੇਰੀ ਤਾਂ ਜਾਨ ਤੇ ਬਣੀ ਪਈ ਆ।
ਪਰ ਚਾਚੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਹੈਗੀ ਵੀ ਐਡਾ ਕਰੜਾ ਟੂਣਾ ਹੋ ਗਿਆ, ਉਹ ਬੀਤਾ ਭੈਣ ਹੋਰੀ ਕਿਵੇਂ ਚੱਲਦੀਆਂ ਨੇ ਫਿਰ?
ਭਾਈ ਉਹ ਤਾਂ ਤਾਕਤ ਦੀਆਂ ਸੌ ਕੁ ਚੀਜ਼ਾਂ ਖਾਂਦੀਆਂ ਨੇ, ਉਹਨੇ ਤਾਂ ਆਪੇ ਹੀ ਝੱਲਣਾ। ਇੱਥੇ ਜੈਖਾਨੇ ਦੀ ਖਾ ਖਾ ਮੂੰਗੀ ਮਸਰੀ ਸਾਡੇ ਤਾਂ ਗੋਡੇ ਖੜੇ ਪਏ ਨੇ। ਸਾਲ ਛੇ ਮਹੀਨੇ ਕਿਤੇ ਵਿਆਹ ਸ਼ਾਦੀ ਵਿੱਚ ਪਨੀਰ ਮਿਲ ਜਵੇ ਮਿਲ ਜਵੇ, ਨਹੀਂ ਪਾਲਕ ਵਾਲੇ ਪਤੌੜ ਖਾ ਕੇ ਆਉਣਾ ਪੈਂਦਾ। ਤਾਕਤ ਜੈਖਾਨੇ ਦੀ ਸਾਡੇ ਸਵਾਹ ਆਉਣੀ ਆ। ਮੇਰਾ ਤਾਂ ਭਾਈ ਹੱਲ ਕਰ, ਨਹੀਂ ਮੈਂ ਤਾਂ ਰਾਤ ਤੇਰੇ ਕੱਟੂ, ਜਾਂ ਮੈਨੂੰ ਤੇ ਡੇਰੇ ਦੇ ਪ੍ਰਬੰਧਕ ਦਾ ਨੰਬਰ, ਮੈਂ ਉਹਨਾਂ ਤੋਂ ਕੋਈ ਹੱਲ ਹੁੱਲ ਪੁੱਛਦੀ ਆ।
ਤੂੰ ਐਂ ਕਰ ਚਾਚੀ, ਦਸ ਮਿੰਟ ਬੈਠ, ਮੇਰੇ ਕੋਲੇ ਨਾ ਡੇਰੇ 'ਚ ਮਿਲਿਆ ਹੋਇਆ ਰਾਸ਼ੀ ਫਲ, ਉਹਦੇ ਵਿੱਚ ਸਾਰੇ ਟੂਣੇ ਟਾਮਣਾਂ ਦਾ ਪਾਗ ਆ, ਕਿਰਾਂ ਦੇਖ ਲਈ ਉਹ ਚੋਂ ਜੇ ਕੋਈ ਹੱਲ ਮਿਲ ਗਿਆ ਆਪਾਂ ਨੂੰ ਲੱਭ ਗਿਆ ਠੀਕ ਆ, ਨਹੀਂ ਫਿਰ ਡੇਰੇ ਗੱਲ ਕਰਾਂਗੇ।
ਚੱਲ ਠੀਕ ਹੈ।
ਹਾਂ ਆ ਜਾ, ਮੈਂ ਹੱਥ ਧੋ ਲਾ ਮਾੜੇ ਜੇ।
ਮੇਰੇ ਤਾਂ ਹਲਕ 'ਚ ਬੁਰਕੀ ਫਸੀ ਪਈ ਆ, ਕਰ ਦੇਵੇ ਕੋਈ ਹੱਲ।
ਖੁਰਪੀ ਜੀ ਤੂੰ ਜਾ ਕੇ ਲੈ ਉੱਥੋਂ ਮੇਰੇ ਲਈ।
ਮੈਂ ਕੀ ਕਰਾਉਣੀ ਖੁਰਪੀ ਤੇਰੀ? ਮੈਂ ਤਾਂ ਆਪੇ ਨਵਾਂ ਖੁਰਪਾ ਲਿਆ ਸੀ ਭਾਈ ਬਖਤੌਰ ਤੋਂ।
ਅੱਛਾ, ਚਲ ਠੀਕ ਹੈ ਫਿਰ।
ਹੈ ਓਏ, ਲੈ ਆਇਆ ਮੈਂ ਸੀ।
ਹੋ। ਹਾਂ, ਲਿਆਂਦੀ ਜਿਹੜੀ ਤੂੰ ਦਵਾ ਕੇ ਲਿਆਂਦੀ।
ਕੀ ਰੇਟ ਬਣ ਗਈ ਫਿਰ?
ਰੇਟ ਬਣ ਗਈ ਮੇਰੇ ਯਾਰ, ਉਹੀ ਗੱਲਾਂ ਤੇਰੀਆਂ, ਤੇਰੇ ਸਾਹਮਣੇ ਦਾ ਕੁੱਤੇ।